ਕਿ ਜਦ ਤੱਕ ਅਸੀਂ ਆਪਣੇ ਆਉਣ ਵਾਲੀ ਪਨੀਰੀ ਨੂੰ ਇਹ ਨਹੀਂ ਦੱਸਾਂਗੇ ਕਿ ਚਮਕੌਰ ਦੀ ਗੜ੍ਹੀ ਕਿਹੜੀ ਸੀ। ਸਾਡੇ ਸ਼ਹੀਦਾਂ ਦੇ ਹੁਣ ਦਿਹਾੜੇ ਐਸੀ ਦਸੰਬਰ ਦੇ ਵਿੱਚ ਸ਼ੁਰੂ ਹੋ ਜਾਣੇ ਹਨ। ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਪ੍ਰਕਾਸ਼ ਦਿਹਾੜਾ ਆਣਾ ਸ਼ੁਰੂ ਹੋ ਜਾਣਾ। ਜੇ ਆਪਾਂ ਕਹਿੰਦੇ ਹਾਂ ਕਿ ਜੀ ਪਿਤਾ ਗੁਰੂ ਗੋਬਿੰਦ ਸਿੰਘ ਸਾਹਿਬ, ਮਾਤਾ ਸਾਹਿਬ ਕੌਰ, ਜਨਮ ਕੇਸਗੜ੍ਹ, ਤੇ ਜੇ ਸਾਨੂੰ ਕੇਸਗੜ੍ਹ ਤੁਸੀਂ ਦਿਖਾਉਂਦੇ ਨਹੀਂ ਹੋ, ਵਾਸੀ ਅਨੰਦਪੁਰ ਸਾਹਿਬ, ਆਨੰਦਪੁਰ ਸਾਹਿਬ ਤੁਸੀਂ ਸਾਨੂੰ ਛੱਡਦੇ ਨਹੀਂ ਹੋ, ਤੇ ਫਿਰ ਸਾਡੀ ਅਰਦਾਸ ਹਾਲੇ ਅੱਧੀ ਹੈ। ਤੇ ਇਹ ਅਰਦਾਸ ਸਾਡੇ ਵੱਲੋਂ ਆ ਕਿ ਤੁਸੀਂ ਇੱਥੇ ਆਓ ਤੇ ਆਪਾਂ ਉੱਥੇ ਜਾ ਕੇ ਆਪਣੇ ਦਰਸ਼ਨ ਕਰ ਸਕੀਏ।
ਜੀ। ਕਰਤਾਰਪੁਰ ਕੋਰੀਡੋਰ ਬੀਤੇ ਸਮੇਂ 'ਚ ਖੁੱਲ੍ਹਿਆ ਤੇ ਖਾਸ ਤੌਰ ਤੇ ਜੇ ਮੈਂ ਚੜ੍ਹਦੇ ਪੰਜਾਬ ਦੀ ਗੱਲ ਕਰਾਂ ਤਾਂ ਚੜ੍ਹਦੇ ਪੰਜਾਬ 'ਚ ਕਿਹਾ ਜਾਂਦਾ ਸੀ ਕਿ ਸਾਡੀ ਅਰਦਾਸ ਕਬੂਲ ਹੋ ਗਈ, ਪਰ ਤੁਹਾਡੇ ਦਿਲਾਂ ਵਿੱਚ ਕੀ ਹੈ ਕਿ ਅਰਦਾਸ ਕਬੂਲ ਹੋਈ ਹੈ?
ਜਿੱਥੇ ਅਸੀਂ ਤੇ ਨਨਕਾਣਾ ਸਾਹਿਬ ਦੀ ਧਰਤੀ ਤੇ ਰਹਿੰਦੇ ਹਾਂ, ਅਸੀਂ ਤੇ ਡੇਰਾ ਸਾਹਿਬ ਦੇ ਦਰਸ਼ਨ ਕਰਨੇ ਆ, ਆਪਾਂ ਤੇ ਕਰਤਾਰਪੁਰ ਸਾਹਿਬ ਜਾ ਸਕਦੇ ਹਾਂ।
ਬਿਲਕੁਲ।
ਸਾਡੀ ਅਗਰ ਇੱਥੇ ਦੀ ਅਰਦਾਸ ਪੂਰੀ ਹੋਈ ਹੈ ਤੇ ਸਾਡੀ ਅੱਧੀ ਅਰਦਾਸ ਹੱਲੇ ਰਹਿੰਦੀ ਹੈ। ਕਿ ਤੁਹਾਡਾ ਕੀ ਖਿਆਲ ਹੈ ਕਿ ਜੇ ਤੁਹਾਡਾ ਮਨ ਕਰਦਾ ਹੈ ਕਿ ਤੁਸੀਂ ਪੂਰਾ ਪਾਕਿਸਤਾਨ ਘੁੰਮੋ ਫਿਰੋ, ਕੀ ਸਾਡਾ ਮਨ ਨਹੀਂ ਕਰਦਾ ਕਿ ਅਸੀਂ ਹਿੰਦੁਸਤਾਨ ਦੀ ਧਰਤੀ ਤੇ ਜਾਈਏ ਤੇ ਆਪਣਾ ਪੂਰਾ ਇਤਿਹਾਸ ਵਿਚਰ ਕੇ ਆਈਏ, ਕਿਸੇ ਦੇ ਨਾਲ ਗੱਲਬਾਤ ਕਰੀਏ ਆਪਣੇ ਇਤਿਹਾਸ। ਸੋ ਸਤਿਗੁਰ ਸੱਚੇ ਪਾਤਸ਼ਾਹ ਕਰੇ ਕਿ ਆਪਾਂ ਹਰ ਗੁਜ਼ਰਦੇ ਦਿਨ ਦੇ ਨਾਲ ਆਪਾਂ ਇਹ ਵੱਧ ਤੋਂ ਵੱਧ ਹੋਰ ਥਾਵਾਂ ਨੂੰ ਓਪਨ ਕਰ ਸਕੀਏ। ਅਸੀਂ ਕੀਤਾ ਹੈ, ਅਸੀਂ ਕਰਤਾਰਪੁਰ ਸਾਹਿਬ ਦਾ ਲਾਂਘਾ ਖੋਲ੍ਹਿਆ, ਅਸੀਂ 5000 ਸੰਗਤ ਨੂੰ ਅਲਾਉ ਕੀਤਾ ਹੈ ਪਾਕਿਸਤਾਨ ਦੀ ਗੌਰਮੈਂਟ ਨੇ, ਪਰ ਬੜੇ ਅਫਸੋਸ ਦੇ ਨਾਲ ਕਹਿਣਾ ਪੈਂਦਾ ਕਿ ਅੱਜ 300 ਤੋਂ 400 ਦੀ ਸੰਗਤ ਆਂਦੀ ਹੈ। ਜਿੱਥੇ ਪੰਜਾਬੀਅਤ ਦੀ ਗੱਲ ਕੀਤੀ ਜਾਵੇ, ਜਿੱਥੇ ਮਾਂ ਬੋਲੀ ਜ਼ਬਾਨ ਪੰਜਾਬੀ ਦੀ ਗੱਲ ਕੀਤੀ ਜਾਵੇ, ਮੈਂ ਸਮਝਦਾ ਹਾਂ ਕਿ ਪੰਜਾਬੀ ਜਿੱਥੇ ਵੀ ਰਹਿੰਦਾ ਹੈ, ਭਾਵੇਂ ਉਹ ਲਹਿੰਦੇ ਪੰਜਾਬ 'ਚ ਹੈ, ਭਾਵੇਂ ਚੜ੍ਹਦੇ ਪੰਜਾਬ 'ਚ ਹੈ, ਚਾਹੇ ਉਹ ਤੁਸੀਂ ਇੱਕ ਗੱਲ ਕਹੀ ਹੈ ਕਿ ਜੀ ਤੀਸਰਾ ਪੰਜਾਬ ਜਿਹੜਾ ਕਿ ਸਾਡਾ ਬਾਹਰ ਦੇ ਦੇਸ਼ਾਂ 'ਚ ਰਹਿੰਦਾ ਹੈ, ਪੰਜਾਬੀ ਹਮੇਸ਼ਾ ਇੱਕ ਦੂਜੇ ਨੂੰ ਪਿਆਰ ਕਰਦਾ ਹੈ, ਪੰਜਾਬੀਅਤ ਨੂੰ ਪਿਆਰ ਕਰਦਾ ਹੈ, ਆਪਣੀ ਮਾਂ ਬੋਲੀ ਨੂੰ ਪਿਆਰ ਕਰਦਾ ਹੈ। ਕਿ ਜਿਹੜਾ ਗੁਰੂ ਦਾ ਸਿੱਖ ਹੋਏਗਾ ਨਾ, ਉਹ ਝੂਠ ਨਹੀਂ ਬੋਲੇਗਾ, ਉਹ ਮੇਰੇ ਨਾਲ ਧੋਖਾ ਨਹੀਂ ਕਰੇਗਾ।
ਸਤਿ ਸ਼੍ਰੀ ਅਕਾਲ ਜੀ, ਮੈਂ ਹਰਮਨਪ੍ਰੀਤ ਸਿੰਘ ਹਾਜ਼ਰ ਹੋ ਗਿਆ ਜੀ ਅੱਜ ਇੱਕ ਸਪੈਸ਼ਲ ਪ੍ਰੋਗਰਾਮ ਲੈ ਕੇ। ਸੋ ਪ੍ਰੋਗਰਾਮ ਦੇ ਵਿੱਚ ਜਿਹੜੀ ਗੱਲਬਾਤ ਆ ਉਹ ਅਕਸਰ ਆਪਾਂ ਵੈਸੇ ਤਾਂ ਕਰਦੇ ਆ ਚੜ੍ਹਦੇ ਪੰਜਾਬ, ਲਹਿੰਦੇ ਪੰਜਾਬ ਜਾਂ ਵਿਦੇਸ਼ਾਂ 'ਚ ਵਸਦੇ ਤੀਜੇ ਪੰਜਾਬ ਦੀ। ਸੋ ਪਰ ਅੱਜ ਗੱਲਬਾਤ ਆਪਾਂ ਕਰਨੀ ਆ ਲਹਿੰਦੇ ਪੰਜਾਬ ਤੋਂ ਆਏ ਸਾਡੇ ਜਿਹੜੇ ਗੈਸਟ ਉਹਨਾਂ ਦੇ ਨਾਲ। ਸੋ ਗੈਸਟ ਸਾਡੇ ਬੜੇ ਖਾਸ ਆ ਜੀ, ਪਾਕਿਸਤਾਨ ਦੇ ਵਿੱਚ ਸਾਡੇ ਪਹਿਲੇ ਪਾਕਿਸਤਾਨ ਦੇ ਗੁਰਸਿੱਖ ਜਿਹੜੇ ਡਾਕਟਰ ਮਿਮਪਾਲ ਸਿੰਘ, ਉਹ ਅੱਜ ਸਾਡੇ ਨਾਲ ਮੌਜੂਦ ਨੇ, ਗੱਲਬਾਤ ਉਹਨਾਂ ਨਾਲ ਕਰਨੀ ਹੈ। ਸੋ ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ। ਸੋ ਡਾਕਟਰ ਸਾਹਿਬ, ਸਵਾਗਤ ਹੈ ਤੁਹਾਡਾ।
ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਸੋ ਮੈਂ ਆਪਣੇ ਥੋੜ੍ਹੇ ਦਰਸ਼ਕਾਂ ਨੂੰ ਦੱਸਦਾ ਜਾਵਾਂ ਕਿ ਡਾਕਟਰ ਸਾਹਿਬ ਨਿਊਜ਼ੀਲੈਂਡ ਦੌਰੇ ਤੇ ਬਹੁਤ ਘੱਟ ਦਿਨਾਂ ਦੇ ਲਈ ਆਏ ਆ ਤੇ ਇਸ ਸ਼ਾਰਟ ਟ੍ਰਿਪ ਦੇ ਵਿੱਚ ਤੇ ਉਹਨਾਂ ਨੇ ਸਾਨੂੰ ਸਮਾਂ ਦਿੱਤਾ, ਉਹਦੇ ਲਈ ਡਾਕਟਰ ਸਾਹਿਬ ਪਹਿਲਾਂ ਤਾਂ ਤੁਹਾਡਾ ਧੰਨਵਾਦ।
ਬਹੁਤ ਧੰਨਵਾਦ ਤੁਹਾਡਾ ਜੀ।
ਤੇ ਡਾਕਟਰ ਸਾਹਿਬ, ਜਿਵੇਂ ਮੈਂ ਸ਼ੁਰੂਆਤੀ ਗੱਲਬਾਤ ਕੀਤੀ ਹੈ, ਪਾਕਿਸਤਾਨ ਦਾ ਮਾਣ ਹੋਣ ਦਾ ਅਵਾਰਡ ਤੁਹਾਨੂੰ ਮਿਲ ਚੁੱਕਿਆ। ਸੋ ਮਾਣ ਪਾਕਿਸਤਾਨ ਨੂੰ ਹੀ ਨਹੀਂ ਤੇ ਸਾਡੀ ਸਿੱਖ ਕੌਮ ਨੂੰ ਵੀ ਹੈ ਕਿ ਤੁਸੀਂ ਪਾਕਿਸਤਾਨ ਦੇ ਪਹਿਲੇ ਗੁਰਸਿੱਖ ਡਾਕਟਰ ਹੋਣ ਦਾ ਮਾਣ ਵੀ ਤੁਹਾਡੇ ਨਾਂ ਤੇ ਹੈ। ਤੇ ਜਿਹੜਾ ਜੇ ਆਪਾਂ ਸਫ਼ਰ ਦੀ ਗੱਲ ਕਰੀਏ, ਸੋ ਪਾਕਿਸਤਾਨ ਦੇ ਵਿੱਚ ਜਨਮ ਕਿੱਥੇ ਹੋਇਆ ਤੇ ਕਿਸ ਤਰ੍ਹਾਂ ਡਾਕਟਰ ਤੱਕ ਦਾ ਜਿਹੜਾ ਸਮਾਂ ਇਹ ਪੂਰਾ ਕੀਤਾ, ਕਿੱਥੇ ਪ੍ਰਾਇਮਰੀ ਸਕੂਲ ਦੀ ਪੜ੍ਹਾਈ ਕੀਤੀ, ਕਿਹੜੇ ਕਾਲਜ 'ਚ ਗਏ, ਕੀ ਕਹੋਗੇ?
ਜੀ, ਸਭ ਤੋਂ ਪਹਿਲੇ ਤੇ ਤੁਹਾਡਾ ਬਹੁਤ ਧੰਨਵਾਦ ਕਿ ਤੁਸੀਂ ਮੈਨੂੰ ਇਹ ਮਾਣ ਤੇ ਸਤਿਕਾਰ ਦਿੱਤਾ ਹੈ। ਧੰਨਵਾਦ ਨਿਊਜ਼ੀਲੈਂਡ ਸੰਗਤ ਦਾ ਔਰ ਧੰਨਵਾਦ ਜਨਾਬ ਇਹ ਜਿੱਥੇ ਦੇ New Zealand Council for Sikh Affairs ਦਾ, ਜਿਨ੍ਹਾਂ ਨੇ ਮੈਨੂੰ ਇੱਥੇ ਬੁਲਾਇਆ, ਸੱਦਿਆ।
ਜੀ।
ਮੈਂ ਸਮਝਦਾ ਹਾਂ ਕਿ ਨਨਕਾਣਾ ਸਾਹਿਬ ਦੀ ਧਰਤੀ ਦਾ ਮੈਂ ਰਹਿਣ ਵਾਲਾ, ਲੇਕਿਨ ਮੇਰਾ ਜਨਮ ਜਿਹੜਾ ਹੈ ਉਹ ਫਾਟਾ ਏਰੀਆ, ਪਾੜਾ ਚਿਨਾਰ, ਸਦਾ ਕੁਰਮ ਏਜੰਸੀ 'ਚ ਹੋਇਆ। ਉਸ ਤੋਂ ਬਾਅਦ ਆਪਾਂ ਜਿਸ ਵੇਲੇ ਆਪਣੀ ਐਜੂਕੇਸ਼ਨ ਵਾਸਤੇ, ਜਦੋਂ ਮੈਂ ਹਮੇਸ਼ਾ ਕਹਿਣਾ ਹੁੰਦਾ ਕਿ ਇਹ ਵੀ ਇੱਕ ਬਲੈਸਿੰਗ ਇਨ ਡਿਸਗਾਈਜ਼ ਸੀ ਕਿ ਜਿਸ ਵੇਲੇ ਮੈਂ ਉੱਥੇ ਪਾੜਾ ਚਿਨਾਰ 'ਚ ਸਕੂਲ ਨਹੀਂ ਸੀ ਜਾਣਾ ਚਾਹੁੰਦਾ ਤੇ ਮੇਰੇ ਮਾਤਾ ਪਿਤਾ ਨੇ ਤੰਗ ਆ ਕੇ ਮੈਨੂੰ ਆਪਣੇ ਪਿੰਡ ਨਨਕਾਣਾ ਸਾਹਿਬ ਦੇ ਵਿੱਚ ਭੇਜਿਆ ਤੇ ਉੱਥੋਂ ਮੈਂ ਆਪਣੇ ਸਕੂਲ ਦਾ ਆਗਾਜ਼ ਕੀਤਾ, ਸ਼ੁਰੂਆਤ ਲਈ। ਗੌਰਮਿੰਟ ਗੁਰੂ ਨਾਨਕ ਹਾਈ ਸਕੂਲ ਤੋਂ ਮੈਂ ਮੈਟ੍ਰਿਕ ਕੀਤਾ। ਉਸ ਤੋਂ ਬਾਅਦ ਮੈਂ FSc government Guru Nanak degree college Nankana Sahib ਤੋਂ ਮੁਕੰਮਲ ਕੀਤੀ। ਉਸ ਤੋਂ ਬਾਅਦ ਫਿਰ ਮੈਂ ਲਾਹੌਰ ਦੇ ਵਿੱਚ ਆਪਣੀ ਮੈਡੀਕਲ ਐਜੂਕੇਸ਼ਨ ਵਾਸਤੇ ਗਿਆ ਔਰ ਆਪਣੀ 5 ਸਾਲਾ ਐਜੂਕੇਸ਼ਨ ਉੱਥੋਂ ਹੀ ਕੀਤੀ। ਮੈਨੂੰ ਸਤਿਗੁਰ ਸੱਚੇ ਪਾਤਸ਼ਾਹ ਨੇ ਆਪਣੀ ਜਗ੍ਹਾ ਗੁਰਦੁਆਰਾ ਸ੍ਰੀ ਡੇਰਾ ਸਾਹਿਬ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਸ਼ਹੀਦੀ ਅਸਥਾਨ ਤੇ ਰੱਖਿਆ। ਉੱਥੇ ਹੀ ਮੇਰੇ ਕੋਲ ਕਮਰਾ ਸੀ।
ਜੀ।
ਉੱਥੇ ਹੀ ਮੈਂ ਪੜ੍ਹਿਆ, ਉੱਥੋਂ ਹੀ ਮੈਂ MBBS ਕੀਤਾ। ਫਿਰ ਉਸ ਤੋਂ ਬਾਅਦ ਇਹ ਸਿਲਸਿਲਾ ਚੱਲਦਾ ਰਿਹਾ ਔਰ 2004 ਦੇ ਵਿੱਚ ਜਦੋਂ ਮੈਂ ਪਹਿਲੀ ਵਾਰੀ ਡਿਗਰੀ ਲਈ ਤੇ ਮੈਂ ਪਾਕਿਸਤਾਨ ਦਾ ਪਹਿਲਾ ਸਿੱਖ ਡਾਕਟਰ ਹੋਣ ਦਾ ਮਾਣ ਮੈਨੂੰ ਉਸ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਬਖਸ਼ਿਆ, ਸੰਗਤਾਂ ਦੀਆਂ ਅਸੀਸਾਂ, ਆਪ ਸਾਰਿਆਂ ਦੀਆਂ ਅਰਦਾਸਾਂ। ਉਸ ਤੋਂ ਬਾਅਦ ਚੂੰਕਿ ਇਹ ਮੇਰੇ ਵਾਸਤੇ ਔਰ ਮੇਰੇ ਕੌਮ ਵਾਸਤੇ, ਸੰਗਤਾਂ ਵਾਸਤੇ ਇੱਕ ਬਹੁਤ ਵੱਡੀ ਗੱਲ ਸੀ, ਫਿਰ ਉਸ ਵੇਲੇ ਮੇਰੇ ਮਨ ਦੇ ਵਿੱਚ ਆਇਆ ਕਿ ਇਹ ਐਜੂਕੇਸ਼ਨ ਇੱਥੇ ਨਹੀਂ, ਅੱਗੇ ਚੱਲਣੀ ਚਾਹੀਦੀ। ਫਿਰ ਇਸੀ ਚੀਜ਼ ਨੂੰ ਟੋਰਦਿਆਂ ਮੈਂ DCH ਕੀਤਾ, MCPS ਕੀਤਾ ਔਰ ਫਿਰ MD paediatric medicine ਕੀਤੀ। ਫਿਰ ਮੈਨੂੰ ਸਤਿਗੁਰ ਸੱਚੇ ਪਾਤਸ਼ਾਹ ਦੀ ਅਪਾਰ ਬਖਸ਼ਿਸ਼ ਕਿ ਪਹਿਲਾ ਅਸਿਸਟੈਂਟ ਪ੍ਰੋਫੈਸਰ 2019 ਦੇ ਵਿੱਚ ਕਿੰਗ ਐਡਵਰਡ ਮੈਡੀਕਲ ਯੂਨੀਵਰਸਿਟੀ, ਜਿਹੜੀ ਲਾਹੌਰ ਦੀ ਨਹੀਂ, ਪੂਰੇ ਪਾਕਿਸਤਾਨ ਦੀ ਟੌਪ ਮੈਰਿਟ ਪਹਿਲੇ ਨੰਬਰ ਤੇ ਯੂਨੀਵਰਸਿਟੀ ਹੈ ਮੈਡੀਕਲ ਇੰਸਟੀਟਿਊਸ਼ਨ ਦੇ ਵਿੱਚ, ਉੱਥੇ ਮੈਂ ਆਪਣੀਆਂ ਸੇਵਾਵਾਂ ਜਾਰੀ ਰੱਖੀਆਂ। ਔਰ ਰੀਸੈਂਟਲੀ ਨਵੰਬਰ 8 ਤਰੀਕ ਨੂੰ ਮੈਨੂੰ ਉਸੀ ਜਗ੍ਹਾ ਦੇ ਉੱਤੇ ਪ੍ਰਮੋਟ ਕਰਦਿਆਂ 19 ਗ੍ਰੇਡ ਦੇ ਵਿੱਚ as a first Sikh associate professor ਹੋਣ ਦਾ ਮਾਣ ਵੀ ਸਤਿਗੁਰ ਸੱਚੇ ਪਾਤਸ਼ਾਹ ਨੇ ਬਖਸ਼ਿਆ। ਸੋ ਇਹ ਇੱਕ ਸਫ਼ਰ ਸੀ ਜਿਸ ਦੇ ਵਿੱਚ ਅਕਾਲ ਪੁਰਖ ਸਾਹਿਬ ਦੀ ਬਖਸ਼ਿਸ਼, ਸੰਗਤਾਂ ਦੀਆਂ ਅਰਦਾਸਾਂ ਔਰ ਆਪ ਸਾਰਿਆਂ ਦੀਆਂ ਜਿਹੜੀਆਂ ਸਪੋਰਟ, ਉਹਦੇ ਕਾਰਨ ਮੈਂ ਇੱਥੇ ਪਹੁੰਚਿਆ।
ਜੀ ਹਾਂ, ਤੁਸੀਂ ਯੂਨੀਵਰਸਿਟੀ ਦਾ ਜ਼ਿਕਰ ਕੀਤਾ। ਸੋ ਯੂਨੀਵਰਸਿਟੀ ਦਾ ਨਾਂ ਹੈ ਜੀ ਕਿੰਗ ਐਡਵਰਡ ਮੈਡੀਕਲ ਯੂਨੀਵਰਸਿਟੀ, ਜਿਹੜੀ ਪਾਕਿਸਤਾਨ ਦੀ ਨੰਬਰ 1 ਯੂਨੀਵਰਸਿਟੀ ਹੈ। ਜੇ ਮੈਂ ਨਾਂ ਗਲਤ ਨਾ ਲਿਆ ਹੋਵੇ ਤੇ ਤੁਸੀਂ ਇੱਕ ਵਾਰੀ ਜ਼ਰੂਰ ਜ਼ਿਕਰ ਵੀ ਦੁਬਾਰਾ ਕਰ ਦਿਓ। ਯੂਨੀਵਰਸਿਟੀ ਦੇ ਵਿੱਚ ਇਸ ਟਾਈਮ ਸੇਵਾਵਾਂ ਆਪਣੀਆਂ ਦੇ ਰਹੇ ਆ। ਤੋ ਸਭ ਤੋਂ ਖਾਸ ਗੱਲ ਅਸੀਂ ਆਂਦੇ ਆਂਦੇ ਕਰ ਰਹੇ ਸੀ, ਇਹਨਾਂ ਨੇ ਸਾਨੂੰ ਦੱਸਿਆ ਕਿ ਇਹ ਯੂਨੀਵਰਸਿਟੀ ਨੂੰ ਜਿਹੜੀ ਜ਼ਮੀਨ ਆ, ਉਹ ਮਹਾਰਾਜਾ ਪਟਿਆਲਾ ਭੁਪਿੰਦਰ ਸਿੰਘ ਉਹਨਾਂ ਦਾ ਜਿਹੜਾ ਪਰਿਵਾਰ ਆ, ਉਹਦੇ ਵੱਲੋਂ ਦਿੱਤੀ ਗਈ ਆ। ਸੋ ਕੀ ਪਿਛੋਕੜ ਆ, ਕੀ ਅਸਲੀਅਤ ਆ, ਉਹਦੇ ਬਾਰੇ ਵੀ ਚਾਨਣਾ ਦਰਸ਼ਕਾਂ ਨਾਲ ਜ਼ਰੂਰ ਪਾਓ।
ਜੀ ਬਿਲਕੁਲ ਇਸੇ ਤਰ੍ਹਾਂ ਹੈ ਔਰ ਅੱਜ ਵੀ ਉੱਥੇ ਇੱਕ ਪੂਰਾ ਪਟਿਆਲਾ ਬਲਾਕ ਹੈ, ਇੱਕ ਪੂਰਾ ਪਟਿਆਲਾ ਹਾਲ ਹੈ ਇਸ ਯੂਨੀਵਰਸਿਟੀ ਦੇ ਵਿੱਚ, ਜਿਸ ਦੇ ਵਿੱਚ ਮੁਕੰਮਲ ਐਡਮਿਨਿਸਟ੍ਰੇਸ਼ਨ ਵਾਈਸ ਚਾਂਸਲਰ ਦੇ ਆਫਿਸ ਤੱਕ ਉੱਥੇ ਹੀ ਨੇ। ਇਹ ਮਹਾਰਾਜਾ ਭੁਪਿੰਦਰ ਸਿੰਘ ਪਟਿਆਲੇ ਨੇ ਉਸ ਵਕਤ ਸਭ ਤੋਂ ਟੌਪ ਡੋਨੇਸ਼ਨ ਦੇ ਕੇ ਔਰ ਫਿਰ ਉਸ ਤੋਂ ਬਾਅਦ ਕਈ ਜਗ੍ਹਾ ਤੇ ਜ਼ਿਕਰ ਵੀ ਆਂਦਾ ਕਿ ਸ਼ਾਇਦ ਉਹਨਾਂ ਦਾ ਜਿਹੜਾ ਬੈੱਡਰੂਮ ਹੈ, ਅੱਜ ਉੱਥੇ ਉਹ ਵਾਈਸ ਚਾਂਸਲਰ ਦਾ ਆਫਿਸ ਹਨ। ਤੇ ਮੈਂ ਸਮਝਦਾ ਹਾਂ ਕਿ ਇਹ ਇੱਕ ਉਹਨਾਂ ਦੀ ਐਜੂਕੇਸ਼ਨ ਵਾਸਤੇ ਇੱਕ ਬਹੁਤ ਵੱਡਾ ਯੋਗਦਾਨ ਸੀ, ਜਿਹੜਾ ਕਿ ਅੱਜ ਅਸੀਂ ਭੁੱਲ ਗਏ ਹਾਂ ਸਿੱਖ ਕੌਮ। ਅਦਰਵਾਈਜ਼ ਪਹਿਲਾਂ ਜਿਹੜਾ ਸਾਡਾ ਸੀ ਕਿ ਦੇਖੋ, ਇੱਕ ਐਸੀ ਯੂਨੀਵਰਸਿਟੀ ਜਿਹੜੀ ਕਿ ਪੂਰੀ ਦੁਨੀਆ ਦੇ ਵਿੱਚ ਅੱਜ ਟੌਪ ਨੰਬਰਾਂ ਤੇ ਆ ਰਹੀ ਹੈ, ਉੱਥੇ ਫਿਰ ਕੋਸ਼ਿਸ਼ ਕਰਦੇ ਹਾਂ, ਕਿਉਂਕਿ ਮੇਰੀ ਬੜੀ ਖੁਆਇਸ਼ ਹੁੰਦੀ ਸੀ ਕਿ ਜੇ ਸਾਡੇ ਸਰਦਾਰਾਂ ਨੇ ਇੰਨਾ ਕੁਝ ਯੋਗਦਾਨ ਦਿੱਤਾ ਹੈ ਤੇ ਫਿਰ ਸਾਡਾ ਉੱਥੇ ਵੀ ਕੋਈ ਸਤਿਕਾਰ, ਉਹਨਾਂ ਦੇ ਵਜੋਂ ਕੋਈ ਉਹਨਾਂ ਦੀ ਪੋਰਟਰੇਟ, ਕੋਈ ਨਾਮ ਹੋਣਾ ਚਾਹੀਦਾ। ਮੈਂ ਤੁਹਾਡੇ ਪ੍ਰੋਗਰਾਮ ਰਾਹੀਂ ਆਪਣੇ ਵਾਈਸ ਚਾਂਸਲਰ ਪ੍ਰੋਫੈਸਰ ਮਹਿਮੂਦ ਅਯਾਜ਼ ਸਾਹਿਬ ਦਾ ਬਹੁਤ ਹੀ ਰਿਣੀ ਹਾਂ ਕਿ ਉਹਨਾਂ ਨੇ ਖਾਸ ਪਰਮਿਸ਼ਨ ਲੈ ਕੇ ਅੱਜ ਮਹਾਰਾਜਾ ਭੁਪਿੰਦਰ ਸਿੰਘ ਪਟਿਆਲਾ ਦੀ ਉੱਥੇ ਇੱਕ ਬਹੁਤ ਵੱਡੀ ਪੋਰਟਰੇਟ ਨਾ ਸਿਰਫ ਪਟਿਆਲਾ ਬਲਾਕ 'ਚ ਲੱਗੀ ਹੈ, ਬਲਕਿ ਉੱਥੇ ਪਟਿਆਲਾ ਹਾਲ ਦੇ ਵਿੱਚ ਜਿੱਥੇ ਇੱਕ ਪਾਸੇ ਕਿੰਗ ਐਡਵਰਡ ਦੀ ਤਸਵੀਰ ਲੱਗੀ ਹੈ, ਉੱਥੇ ਦੂਜੇ ਪਾਸੇ ਸਾਡੇ ਮਹਾਰਾਜਾ ਭੁਪਿੰਦਰ ਸਿੰਘ ਦੀ ਉੱਥੇ ਪੋਰਟਰੇਟ ਲੱਗ ਚੁੱਕੀ ਹੈ, ਜੋ ਕਿ ਸਾਡਾ ਵਿਰਸਾ ਵੀ ਹੈ ਔਰ ਸਿੱਖ ਕੌਮ ਵਾਸਤੇ ਇੱਕ ਬਹੁਤ ਵੱਡੀ ਇੱਕ ਲੈਸਨ ਹੈ ਕਿ education is the best way ਕਿ ਜਿਹਦੇ ਵਿੱਚ ਆਪਾਂ ਸਾਰੀ ਸੰਸਾਰ ਨੂੰ ਇਹਦੇ ਨਾਲ ਜੋੜ ਵੀ ਸਕਦੇ ਹਾਂ ਔਰ ਅੱਗੇ ਵੀ ਲੈ ਕੇ ਜਾ ਸਕਦੇ ਹਾਂ।
ਜੀ ਬਿਲਕੁਲ। ਸੋ ਬਿਲਕੁਲ ਜੀ, ਪਾਕਿਸਤਾਨ ਦੇ ਵਿੱਚ ਅਕਸਰ ਵੱਡੇ ਜਿਹੜੇ ਆਪਣੇ ਇਵੈਂਟ ਦੀ ਗੱਲ ਕਰੀਏ, ਉਹਨਾਂ ਦੇ ਉੱਤੇ ਜਥੇ ਆ ਜਿਹੜੇ ਉਹ ਜਾਂਦੇ ਆ। ਉਹਨਾਂ 'ਚ ਮੇਰੇ ਖਿਆਲ ਨਾਲ ਚਾਰ ਜਿਹੜੇ ਮੇਨ, ਗੁਰੂ ਨਾਨਕ ਸਾਹਿਬ ਦਾ ਪ੍ਰਕਾਸ਼ ਪੁਰਬ ਤੇ ਵਿਸਾਖੀ ਤੇ ਖਾਲਸੇ ਦੇ ਸਾਜਨਾ ਦਿਵਸ ਤੇ ਲਾਹੌਰ 'ਚ ਵੱਡਾ ਪ੍ਰੋਗਰਾਮ ਜਿਹੜਾ ਉਹ ਹੁੰਦਾ, ਸੌਰੀ, ਪੰਜਾ ਸਾਹਿਬ ਤੇ ਲਾਹੌਰ 'ਚ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਪੁਰਬ ਮਨਾਇਆ ਜਾਂਦਾ ਤੇ ਮਹਾਰਾਜਾ ਰਣਜੀਤ ਸਿੰਘ ਦੀ ਬਰਸੀ ਦੇ ਉੱਤੇ ਜਿਹੜਾ ਜਥਾ ਉਹ ਪਾਕਿਸਤਾਨ ਜਾਂਦਾ। ਸੋ ਜੇ ਦੇਖੀਏ, ਜਦੋਂ ਪਾਕਿਸਤਾਨ ਜਾਂਦੇ ਆ ਨਾ, ਉੱਥੇ ਜਿਹੜਾ ਉਹ ਬੇਇੰਤਹਾ ਪਿਆਰ ਆ ਜਿਹੜਾ ਉਹਨਾਂ ਵੱਲੋਂ ਮਿਲਦਾ ਤੁਹਾਡੀ ਪਾਕਿਸਤਾਨ ਦੀ ਆਵਾਮ ਵੱਲੋਂ, ਤੇ ਖਾਸ ਤੌਰ ਤੇ ਜਿਹੜੇ ਸਾਡੇ ਬਜ਼ੁਰਗ ਜਾਂਦੇ ਆ, ਖੁੱਲ੍ਹੇ ਦਾੜ੍ਹੇ ਪ੍ਰਕਾਸ਼ ਕੀਤੇ ਹੁੰਦੇ ਆ, ਉਹਨਾਂ ਦੇ ਨਾਲ ਤਸਵੀਰਾਂ ਲੈਣੀਆਂ ਤੇ ਵੀ ਇੱਕ ਵਾਰੀ ਇਹ ਲੱਗਦਾ ਕਿ ਯਾਰ ਇਹ ਜਿਹੜੀ ਵਿੱਚ ਇੱਕ ਲੀਕ ਆ ਨਾ, ਬਸ ਜਿਹੜੀ ਇੱਕ ਲਾਈਨ ਖਿੱਚੀ ਗਈ ਆ ਨਕਸ਼ੇ ਦੇ ਵਿੱਚ, ਉਹਨੇ ਹੀ ਸਾਨੂੰ ਅਲੱਗ ਕਰਤਾ। ਇੱਕ ਲਾਈਨਾਂ ਕਈ ਵਾਰੀ ਪਰਿਵਾਰਾਂ ਵਿੱਚ ਵੀ, ਘਰਾਂ ਵਿੱਚ ਵੀ ਖਿੱਚੀਆਂ ਜਾਂਦੀਆਂ, ਪਰ ਕਿਤੇ ਨਾ ਕਿਤੇ ਜਾ ਕੇ ਕਿਸੇ ਨਾ ਕਿਸੇ ਫੰਕਸ਼ਨ ਤੇ ਅਸੀਂ ਫਿਰ ਇਕੱਠੇ ਹੋ ਜਾਂਦੇ ਹਾਂ। ਪਰ ਹੁਣ ਅਸੀਂ ਕਦੋਂ ਇਕੱਠੇ ਹੋਵਾਂਗੇ, ਇਹ ਤਾਂਘ ਆ ਜਿਹੜੀ ਦਿਲਾਂ ਵਿੱਚ ਬੜੀ ਰਹਿੰਦੀ ਹੈ। ਪਿਆਰ ਦੋਹੇ ਪਾਸੇ ਬਹੁਤ ਹੈ। ਕੀ ਕਹੋਗੇ?
ਜੀ ਬਿਲਕੁਲ, ਮੈਂ ਤੁਹਾਡੀ ਗੱਲ ਨੂੰ ਸੈਕਿੰਡ ਕਰਾਂਗਾ ਕਿ ਦੇਖੋ, ਆਪਾਂ ਜਿੰਨੇ ਵੀ ਹਾਂ, ਸਾਡਾ ਜਿਹੜਾ ਤਾਲੁਕ ਹੈ ਨਨਕਾਣਾ ਸਾਹਿਬ ਦੀ ਧਰਤੀ ਨਾਲ ਨਹੀਂ, ਪਾਕਿਸਤਾਨ ਦੀ ਧਰਤੀ ਨਾਲ ਅਗਰ ਕਰੀਏ ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਪ੍ਰਕਾਸ਼ ਸਥਾਨ, ਜਨਮ ਸਥਾਨ ਨਨਕਾਣਾ ਸਾਹਿਬ ਦੇ ਵਿੱਚ ਹੈ। ਤੁਸੀਂ ਗੱਲ ਕੀਤੀ ਗੁਰਦੁਆਰਾ ਡੇਰਾ ਸਾਹਿਬ ਸ਼ਹੀਦੀ ਅਸਥਾਨ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ, ਤੁਸੀਂ ਗੱਲ ਕਰੋਗੇ ਗੁਰੂ ਰਾਮਦਾਸ ਸਾਹਿਬ ਦੇ ਪ੍ਰਕਾਸ਼ ਸਥਾਨ ਚੂਨਾ ਮੰਡੀ ਦੀ, ਬੇਬੇ ਨਾਨਕੀ ਦਾ ਜਿਹੜਾ ਪ੍ਰਕਾਸ਼ ਸਥਾਨ ਉੱਥੇ ਹੈ, ਮਾਤਾ ਸਾਹਿਬ ਕੌਰ ਦਾ ਪ੍ਰਕਾਸ਼ ਸਥਾਨ ਉੱਥੇ ਹੈ। ਤੁਸੀਂ ਇਸੇ ਨੂੰ ਨਹੀਂ, ਅੱਗੇ ਥੋੜ੍ਹੀ ਜਿਹੀ ਚਲੇ ਜਾਓ ਤੇ ਮਹਾਰਾਜਾ ਰਣਜੀਤ ਸਿੰਘ ਦੀ ਸਮਾਧ ਤੁਹਾਨੂੰ ਉੱਥੇ ਮਿਲੇਗੀ, ਕਰਤਾਰਪੁਰ ਸਾਹਿਬ ਉੱਥੇ। ਸੋ ਸਾਡਾ ਜਿਹੜਾ ਹੈ ਲਹਿੰਦੇ ਪੰਜਾਬ ਦਾ ਤੇ ਚੜ੍ਹਦੇ ਪੰਜਾਬ ਦਾ ਇੱਕ ਬਹੁਤ ਹੀ ਗੂੜ੍ਹਾ ਰਿਸ਼ਤਾ ਹੈ। ਔਰ ਇਸ ਰਿਸ਼ਤੇ ਨੂੰ ਅਸੀਂ ਨਿਭਾਉਣਾ ਹੈ। ਆਪਾਂ ਨੇ ਲਕੀਰਾਂ ਦੀ ਸਾਂਝ ਨੂੰ, ਵੱਖ ਨੂੰ ਨਹੀਂ ਵੇਖਣਾ। ਅਸੀਂ ਆਪਣੇ ਗੁਰਧਾਮਾਂ ਦੀ ਗੱਲ ਕਰਨੀ ਹੈ, ਆਪਾਂ ਦਿਲਾਂ ਦੀ ਪੰਜਾਬੀਆਂ ਦੀ ਗੱਲ ਕਰਨੀ ਹੈ ਔਰ ਪਿਆਰ ਮੁਹੱਬਤ ਦੀ ਗੱਲ ਕਰਨੀ ਹੈ। ਜਦੋਂ ਆਪਾਂ ਇਸ ਤਰ੍ਹਾਂ ਚੱਲਾਂਗੇ ਤਾਂ ਫਿਰ ਮੈਂ ਸਮਝਦਾ ਹਾਂ ਕਿ ਇਹ ਜਿਹੜੇ ਤੁਸੀਂ ਚਾਰ ਦਿਹਾੜੇ ਦੱਸੇ ਹਨ, ਇਹ ਚਾਰਾਂ ਤੇ ਨਾ ਰਹਿਣ, ਬਲਕਿ ਆਪਾਂ ਸਮਝਦੇ ਹਾਂ ਕਿ ਰੋਜ਼ ਸੰਗਤਾਂ ਆਉਣ ਔਰ ਜਿੱਥੇ ਸੰਗਤਾਂ ਸਾਡੇ ਕੋਲ ਪਾਕਿਸਤਾਨ ਆਉਣ, ਮੈਂ ਐਜ਼ ਏ ਮੈਂਬਰ ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਪੂਰੀ ਸੰਗਤਾਂ ਨੂੰ ਬੇਨਤੀ ਕਰਾਂਗਾ ਕਿ ਸਾਡੇ ਕੋਲ ਆਓ। ਅਸੀਂ ਚਾਹੁੰਦੇ ਹਾਂ ਕਿ ਤੁਹਾਨੂੰ ਜੀ ਆਇਆਂ ਨੂੰ ਕਹੀਏ, ਅਸੀਂ ਚਾਹੁੰਦੇ ਹਾਂ ਕਿ ਤੁਹਾਨੂੰ ਆਪਣੀ ਗਲਵੱਕੜੀ ਚ ਲਈਏ। ਔਰ ਇਸੇ ਤਰ੍ਹਾਂ ਨਾ ਸਿਰਫ ਤੁਸੀਂ ਆਓ, ਬਲਕਿ ਸਾਨੂੰ ਵੀ ਉੱਥੇ ਬੁਲਾਉਣ ਦੇ ਰਸਤੇ ਦੇ ਜ਼ਰੀਆ ਬਣੋ, ਤਾਂ ਕਿ ਆਪਾਂ ਵੀ ਦਰਬਾਰ ਸਾਹਿਬ ਜਾ ਕੇ ਮੱਥਾ ਟੇਕੀਏ, ਆਪਾਂ ਵੀ ਅਨੰਦਪੁਰ ਸਾਹਿਬ ਹੋ ਕੇ ਆਈਏ, ਆਪਾਂ ਵੀ ਬੰਗਲਾ ਸਾਹਿਬ ਹੋ ਕੇ ਆਈਏ, ਕਿਉਂਕਿ ਸਾਡੀ ਜਿਹੜੀ ਆਉਣ ਵਾਲੀ ਪਨੀਰੀ ਹੈ, ਉਹ ਵੀ ਆਪਣੇ ਇਤਿਹਾਸਿਕ ਅਸਥਾਨਾਂ ਨੂੰ ਵੇਖਣਾ ਚਾਹੁੰਦੀ ਹੈ, ਮੱਥਾ ਟੇਕਣਾ ਚਾਹੁੰਦੀ ਹੈ ਔਰ ਆਪਣੀ ਸ਼ਰਧਾ ਦੇ ਫੁੱਲ ਭੇਟ ਕਰਨਾ ਚਾਹੁੰਦੀ ਹੈ।
ਜੀ ਬਿਲਕੁਲ, ਕਰਤਾਰਪੁਰ ਕੋਰੀਡੋਰ ਬੀਤੇ ਸਮੇਂ 'ਚ ਖੁੱਲ੍ਹਿਆ ਤੇ ਖਾਸ ਤੌਰ ਤੇ ਜੇ ਮੈਂ ਚੜ੍ਹਦੇ ਪੰਜਾਬ ਦੀ ਗੱਲ ਕਰਾਂ ਤਾਂ ਚੜ੍ਹਦੇ ਪੰਜਾਬ 'ਚ ਕਿਹਾ ਜਾਂਦਾ ਸੀ ਕਿ ਸਾਡੀ ਅਰਦਾਸ ਕਬੂਲ ਹੋ ਗਈ। ਅਰਦਾਸ ਤੁਸੀਂ ਵੀ ਇਹੀ ਕਰਦੇ ਹੋ, ਨਨਕਾਣਾ ਸਾਹਿਬ ਤੇ ਹੋਰ ਗੁਰਧਾਮਾਂ ਦੇ ਖੁੱਲ੍ਹੇ ਦਰਸ਼ਨ ਦੀਦਾਰੇ, ਹਨਾ, ਸੰਗਤਾਂ ਨੂੰ ਬਖਸ਼ੋ। ਤੇ ਅਰਦਾਸ ਕਬੂਲ ਹੋਈ ਆ, ਚਲੋ ਕਰਤਾਰਪੁਰ ਸਾਹਿਬ ਦਾ ਲਾਂਘਾ ਖੁੱਲ੍ਹ ਗਿਆ ਤੇ ਅਰਦਾਸ ਸਾਡੀ ਸੰਪੂਰਨ ਤੌਰ ਤੇ ਕਬੂਲ ਹੋਵੇ, ਰਸਤੇ ਜਿਹੜੇ ਆ ਸਾਰੇ ਖੁੱਲ੍ਹ ਜਾਣ, ਸਾਰੇ ਗੁਰਧਾਮਾਂ ਦੇ ਖੁੱਲ੍ਹੇ ਦਰਸ਼ਨ ਦੀਦਾਰੇ ਹੋਣ। ਪਰ ਤੁਹਾਡੇ ਦਿਲਾਂ ਵਿੱਚ ਕੀ ਹੈ ਕਿ ਅਰਦਾਸ ਕਬੂਲ ਹੋਈ ਹੈ?
ਦੇਖੋ, ਇਹ ਅਰਦਾਸ ਸਦੀਵੀ ਰਹਿਣੀ ਹੈ ਜੀ, ਕਿਉਂਕਿ ਬਹੁਤ ਸਾਰੀਆਂ ਸੰਗਤਾਂ ਜਿਹੜੇ ਕਿ ਹਾਲੇ ਨਹੀਂ ਪਹੁੰਚੀਆਂ, ਜੀ, ਇਹ ਅਰਦਾਸ ਉਹਨਾਂ ਵਾਸਤੇ ਵੀ ਹੈ।
ਪਰ ਇਹ ਅਰਦਾਸ ਜਿੱਥੇ ਅਸੀਂ ਤੇ ਨਨਕਾਣਾ ਸਾਹਿਬ ਦੀ ਧਰਤੀ ਤੇ ਰਹਿੰਦੇ ਹਾਂ, ਬਿਲਕੁਲ। ਅਸੀਂ ਤੇ ਡੇਰਾ ਸਾਹਿਬ ਦੇ ਦਰਸ਼ਨ ਕਰਨੇ ਆ, ਆਪਾਂ ਤੇ ਕਰਤਾਰਪੁਰ ਸਾਹਿਬ ਜਾ ਸਕਦੇ ਹਾਂ। ਸਾਡੀ ਅਗਰ ਇੱਥੇ ਦੀ ਅਰਦਾਸ ਪੂਰੀ ਹੋਈ ਹੈ ਤੇ ਸਾਡੀ ਅੱਧੀ ਅਰਦਾਸ ਹਲੇ ਰਹਿੰਦੀ ਹੈ। ਜੀ। ਔਰ ਉਹ ਅਰਦਾਸ ਜਿਹੜੀ ਮੈਂ ਸ਼ੁਰੂ 'ਚ ਗੱਲ ਕਰ ਚੁੱਕਿਆ ਕਿ ਅਸੀਂ ਵੀ ਤੇ ਚਾਹੁੰਦੇ ਹਾਂ ਨਾ ਕਿ ਦਰਬਾਰ ਸਾਹਿਬ ਦੇ ਦਰਸ਼ਨ ਕਰੀਏ। ਆਪਾਂ ਵੀ ਤੇ ਅਕਾਲ ਤਖਤ ਸਾਹਿਬ, ਆਪਣੇ ਪੰਜਾਂ ਤਖਤਾਂ ਨੂੰ ਵੇਖਣਾ ਚਾਹੁੰਦੇ ਹਾਂ। ਬਿਲਕੁਲ। Why not ਕਿ ਅਸੀਂ ਪਟਨਾ ਸਾਹਿਬ ਜਾਈਏ, ਦਮਦਮਾ ਸਾਹਿਬ ਜਾਈਏ? ਜਦੋਂ ਸਾਨੂੰ ਇਹ ਪੜ੍ਹਾਇਆ ਜਾਂਦਾ ਹੈ ਕਿ ਪੰਜ ਤਖਤ ਸਾਹਿਬਾਨ ਕਿਹੜੇ ਹਨ, ਪੰਜ ਤਖਤਾਂ ਦੀ ਜਿਹੜੀ ਹੈ ਨਾ ਉਹਦਾ ਇਤਿਹਾਸ ਕੀ ਹੈ। ਮੈਂ ਪਹਿਲੇ ਵੀ ਗੱਲ ਕਰ ਚੁੱਕਿਆ ਕਿ ਜਦ ਤੱਕ ਅਸੀਂ ਆਪਣੇ ਆਉਣ ਵਾਲੀ ਪਨੀਰੀ ਨੂੰ ਇਹ ਨਹੀਂ ਦੱਸਾਂਗੇ ਕਿ ਚਮਕੌਰ ਦੀ ਗੜ੍ਹੀ ਕਿਹੜੀ ਸੀ, ਸਾਡੇ ਸ਼ਹੀਦਾਂ ਦੇ ਹੁਣ ਦਿਹਾੜੇ ਐਸੀ ਦਸੰਬਰ ਦੇ ਵਿੱਚ ਸ਼ੁਰੂ ਹੋ ਜਾਣੇ ਹਨ। ਜੀ। ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਪ੍ਰਕਾਸ਼ ਦਿਹਾੜਾ ਆਣਾ ਸ਼ੁਰੂ ਹੋ ਜਾਣਾ। ਜੇ ਆਪਾਂ ਕਹਿੰਦੇ ਹਾਂ ਕਿ ਜੀ ਪਿਤਾ ਗੁਰੂ ਗੋਬਿੰਦ ਸਿੰਘ ਸਾਹਿਬ, ਮਾਤਾ ਸਾਹਿਬ ਕੌਰ, ਜਨਮ ਕੇਸਗੜ੍ਹ, ਤੇ ਜੇ ਸਾਨੂੰ ਕੇਸਗੜ੍ਹ ਤੁਸੀਂ ਦਿਖਾਉਂਦੇ ਨਹੀਂ ਹੋ, ਵਾਸੀ ਅਨੰਦਪੁਰ ਸਾਹਿਬ, ਅਨੰਦਪੁਰ ਸਾਹਿਬ ਤੁਸੀਂ ਸਾਨੂੰ ਛੱਡਦੇ ਨਹੀਂ ਹੋ, ਤੇ ਫਿਰ ਸਾਡੀ ਅਰਦਾਸ ਹਲੇ ਅੱਧੀ ਹੈ। ਤੇ ਇਹ ਅਰਦਾਸ ਸਾਡੇ ਵੱਲੋਂ ਆ ਕਿ ਤੁਸੀਂ ਇੱਥੇ ਆਓ ਤੇ ਆਪਾਂ ਉੱਥੇ ਜਾ ਕੇ ਆਪਣੇ ਦਰਸ਼ਨ ਕਰ ਸਕੀਏ।
ਜੀ, ਸੋ ਜੇ ਗੱਲ ਕਰੀਏ ਪਾਕਿਸਤਾਨ ਦੇ ਵਿੱਚ ਆਪਣੀ ਸਿੱਖ ਕਮਿਊਨਿਟੀ, ਸਿੱਖ ਭਾਈਚਾਰੇ ਦੀ ਗਿਣਤੀ ਕਿੰਨੀ ਕੁ ਹੋਊਗੀ? ਪੰਜਾਬੀ ਭਾਸ਼ਾ ਨੂੰ ਲੈ ਕੇ ਕਿਸ ਤਰ੍ਹਾਂ ਦੇ ਉਪਰਾਲੇ ਆ ਜਿਹੜੇ ਉੱਥੇ ਕੀਤੇ ਜਾ ਰਹੇ ਆ? ਬੀਤੇ ਦਿਨੀਂ ਆਪਾਂ ਦੇਖਿਆ ਕਿ ਲਾਹੌਰ ਦੇ ਵਿੱਚ ਦੂਜੀ ਪੰਜਾਬੀ ਕਾਨਫਰੰਸ ਆ ਜਿਹੜੀ ਉਹ ਹੋ ਕੇ ਹਟੀ ਆ। ਸੋ ਬੜਾ ਚੰਗਾ ਲੱਗਿਆ ਜੀ ਕਿ ਪਾਕਿਸਤਾਨ ਦੇ ਲਾਹੌਰ ਦੇ ਵਿੱਚ ਪੰਜਾਬੀ ਮਾਂ ਬੋਲੀ ਲਈ ਵੱਡੇ ਉਪਰਾਲੇ ਆ ਜਿਹੜੇ ਉਹ ਕੀਤੇ ਗਏ ਆ। ਕੀ ਕਹਿਣਾ ਚਾਹੋਗੇ?
ਜੀ ਦੇਖੋ, ਪਾਕਿਸਤਾਨ ਦੇ ਵਿੱਚ ਸਾਡੀ ਜਿਹੜੀ ਸੰਗਤ ਹੈ ਉਹ ਮਾਈਨੋਰਟੀ, ਜ਼ਾਹਿਰੀ ਗੱਲ ਹੈ। ਜੀ। ਔਰ ਇਸ ਦੇ ਵਿੱਚ ਸਾਡੇ ਕੋਲ ਟੋਟਲ 15 ਤੋਂ 18,000 ਗਿਣਤੀ ਦੇ ਵਿੱਚ ਸਿੱਖ ਸੰਗਤ ਰਹਿੰਦੀ ਹੈ, ਜਿਸ ਦੇ ਵਿੱਚ ਮੈਜੋਰਟੀ ਨਨਕਾਣਾ ਸਾਹਿਬ, ਫਿਰ ਪੰਜਾ ਸਾਹਿਬ, ਇਸੇ ਤਰੀਕੇ ਸੇ ਪਿਸ਼ਾਵਰ ਦੇ ਵਿੱਚ ਰਹਿੰਦੀਆਂ ਹਨ। ਜੀ। ਫਿਰ ਕੁਝ ਸੰਗਤ ਸਾਡੀ ਲਾਹੌਰ ਦੇ ਵਿੱਚ ਵੀ ਰਹਿ ਰਹੀ ਹੈ। ਜਿੱਥੇ ਪੰਜਾਬੀ ਦੀ ਕਾਨਫਰੰਸ ਦੀ ਗੱਲ ਕੀਤੀ ਜਾਵੇ, ਜਿੱਥੇ ਪੰਜਾਬੀਅਤ ਦੀ ਗੱਲ ਕੀਤੀ ਜਾਵੇ, ਜਿੱਥੇ ਮਾਂ ਬੋਲੀ ਜ਼ਬਾਨ ਪੰਜਾਬੀ ਦੀ ਗੱਲ ਕੀਤੀ ਜਾਵੇ, ਮੈਂ ਸਮਝਦਾ ਹਾਂ ਕਿ ਪੰਜਾਬੀ ਜਿੱਥੇ ਵੀ ਰਹਿੰਦਾ ਹੈ, ਭਾਵੇਂ ਉਹ ਲਹਿੰਦੇ ਪੰਜਾਬ 'ਚ ਹੈ, ਭਾਵੇਂ ਚੜ੍ਹਦੇ ਪੰਜਾਬ 'ਚ ਹੈ, ਚਾਹੇ ਉਹ ਤੁਸੀਂ ਇੱਕ ਗੱਲ ਕਹੀ ਹੈ ਕਿ ਜੀ ਤੀਸਰਾ ਪੰਜਾਬ ਜਿਹੜਾ ਕਿ ਸਾਡਾ ਬਾਹਰ ਦੇ ਦੇਸਾਂ 'ਚ ਰਹਿੰਦਾ ਹੈ, ਪੰਜਾਬੀ ਹਮੇਸ਼ਾ ਇੱਕ ਦੂਜੇ ਨੂੰ ਪਿਆਰ ਕਰਦਾ ਹੈ, ਪੰਜਾਬੀਅਤ ਨੂੰ ਪਿਆਰ ਕਰਦਾ ਹੈ, ਆਪਣੀ ਮਾਂ ਬੋਲੀ ਨੂੰ ਪਿਆਰ ਕਰਦਾ ਹੈ। ਔਰ ਇਹ ਇੱਕ ਉਸ ਦੀ ਕੜੀ ਹੈ ਕਿ ਲਾਹੌਰ ਦੇ ਸ਼ਹਿਰ ਦੇ ਵਿੱਚ ਬਹੁਤ ਸਾਰੇ ਸਾਡੇ ਜਿਹੜੇ ਬਹੁਤ ਵੱਡੇ ਵੱਡੇ ਵਿਦਵਾਨ, ਬਹੁਤ ਵੱਡੇ ਵੱਡੇ ਜਿਹੜੇ ਸਾਡੇ ਕੇ ਹੀਰੋ ਸਨ, ਉਹ ਉੱਥੇ ਪਹੁੰਚੇ ਹਨ, ਅਦਾਕਾਰ ਪਹੁੰਚੇ ਹਨ, ਪੰਜਾਬੀ ਲਿਖਣ ਵਾਲੇ, ਪੰਜਾਬੀ ਬੋਲਣ ਵਾਲੇ ਪਹੁੰਚੇ ਹਨ। ਇਹ ਅੱਜ ਅਗਰ ਸਾਨੂੰ ਜ਼ਰੂਰਤ ਪਈ ਤੇ ਉਸ ਵੇਲੇ ਸਾਨੂੰ ਲੋੜ ਪਈ ਕਿ ਜਦੋਂ ਅਸੀਂ ਹੁਣ ਮਹਿਸੂਸ ਕਰਨਾ ਸ਼ੁਰੂ ਕਰ ਦਿੱਤਾ ਕਿ ਸ਼ਾਇਦ ਸਾਡੀ ਪੰਜਾਬੀਆਂ ਕੋਲ ਪੰਜਾਬੀ ਰਹਿ ਰਹੀ ਹੈ। ਜੀ। ਅਸੀਂ ਆਪਣੀ ਪੰਜਾਬੀ ਦਾ ਧਿਆਨ ਨਹੀਂ ਰੱਖ ਰਹੇ, ਅਸੀਂ ਆਪਣੀ ਮਾਂ ਬੋਲੀ ਦਾ ਧਿਆਨ ਨਹੀਂ ਰੱਖ ਰਹੇ। ਔਰ ਉਸ ਦੇ ਪਿੱਛੇ ਕਾਰਨ ਇਹ ਹੈ ਕਿ ਅਸੀਂ ਆਪਣੇ ਘਰਾਂ ਦੇ ਵਿੱਚ ਪੰਜਾਬੀ ਬੋਲਣੀ ਛੱਡ ਦਿੱਤੀ ਹੈ। ਅਸੀਂ ਸਮਝਦੇ ਹਾਂ ਕਿ ਸ਼ਾਇਦ ਇਹ ਅਨਪੜ੍ਹਤਾ ਦੀ ਕੋਈ ਲੈਂਗੁਏਜ ਹੈ, ਜ਼ਬਾਨ ਹੈ। ਜੀ। ਅਸੀਂ ਇਹ ਸਮਝਣਾ ਸ਼ੁਰੂ ਕਰ ਦਿੱਤਾ ਹੈ ਕਿ ਅਗਰ ਅਸੀਂ ਕਿਸੇ ਦੂਜੇ ਦੇ ਸਾਹਮਣੇ ਪੰਜਾਬੀ 'ਚ ਗੱਲ ਕਰਾਂਗੇ ਤੇ ਸ਼ਾਇਦ ਇਹ ਕੋਈ ਮੂਰਖਤਾ ਹੈ। ਬਿਲਕੁਲ। ਪਰ ਅੱਜ ਜਦੋਂ ਅਸੀਂ ਗੱਲ ਤੁਹਾਡੇ ਨਾਲ ਕਰ ਰਹੇ ਹਾਂ, ਮੇਰੀ ਇਹ ਬੇਨਤੀ ਹੋਏਗੀ ਕਿ ਦੇਖੋ, ਪੰਜਾਬੀ ਨਾ ਛੱਡੋ। ਸਾਡੀ ਜਿਹੜੀ ਪੰਜਾਬੀ ਹੈ, ਉਹ ਸਾਡੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸੁਸ਼ੋਭਿਤ ਹੈ, ਸਾਡੀ ਮਾਂ ਬੋਲੀ ਜ਼ਬਾਨ ਹੈ, ਤੇ ਜੇ ਆਪਾਂ ਇਹਨੂੰ ਛੱਡ ਦਿੱਤਾ ਤੇ ਫਿਰ ਮਾਫ ਕਰਨਾ, ਸ਼ਾਇਦ ਅਸੀਂ ਆਪਣੀ ਮਾਵਾਂ ਨੂੰ ਛੱਡ ਦਿੱਤਾ।
ਜੀ, ਸੋ ਬਿਲਕੁਲ ਬਹੁਤ ਵੱਡੀ ਗੱਲ ਹੈ ਜਿਹੜੀ ਇਹਨਾਂ ਨੇ ਕਹੀ ਆ। ਸੋ ਵਿਦੇਸ਼ਾਂ ਦੇ ਵਿੱਚ ਬੈਠ ਕੇ ਅਸੀਂ ਆਪਣੀ ਪੀੜ੍ਹੀ ਨੂੰ ਪੰਜਾਬੀ ਮਾਂ ਬੋਲੀ, ਵਿਰਸੇ, ਵਿਰਾਸਤ ਦੇ ਨਾਲ ਜੋੜਨ ਦੀ ਜਿਹੜੀ ਗੱਲ ਆ, ਉਹ ਕਰਦੇ ਆ। ਸੋ ਭਾਵੇਂ ਉਹ ਨਿਊਜ਼ੀਲੈਂਡ ਹੋਵੇ, ਆਸਟ੍ਰੇਲੀਆ ਹੋਵੇ, ਕੈਨੇਡਾ ਹੋਵੇ, ਦੁਨੀਆ ਦਾ ਕੋਈ ਵੀ ਦੇਸ਼ ਹੋਵੇ, ਉੱਥੇ ਪੰਜਾਬੀ ਦੇ ਲਈ ਜਿਹੜੇ ਸੰਘਰਸ਼ ਆ ਉਹ ਜਾਰੀ ਆ। ਦੂਜੇ ਪਾਸੇ ਗੱਲ ਚੜ੍ਹਦੇ ਔਰ ਲਹਿੰਦੇ ਪੰਜਾਬ, ਜਿੱਥੋਂ ਇਹ ਪੰਜਾਬੀ ਦਾ ਜਿਹੜਾ ਜਨਮ ਹੈ ਉਹ ਹੋਇਆ, ਪੰਜਾਬੀ ਮਾਂ ਬੋਲੀ ਜਿੱਥੋਂ ਪੰਜਾਬੀ ਪੈਦਾ ਹੋ ਰਿਹਾ, ਪਰ ਜਦੋਂ ਉੱਥੇ ਹੀ ਅਸੀਂ ਦੇਖਦੇ ਹਾਂ ਤਾਂ ਉੱਥੇ ਅੱਜ ਪੰਜਾਬੀ ਮਾਂ ਬੋਲੀ ਲਈ ਸੰਘਰਸ਼ ਆ ਜਿਹੜੇ ਉਹ ਕਰਨੇ ਪੈ ਰਹੇ ਆ, ਤਾਂ ਕਿਤੇ ਨਾ ਕਿਤੇ ਸੋਚਣ ਵਿਚਾਰਨ ਵਾਲੀ ਗੱਲ ਜ਼ਰੂਰ ਆ। ਬਿਲਕੁਲ। ਸੋ ਤੁਸੀਂ ਹੁਣੇ ਜ਼ਿਕਰ ਕੀਤਾ ਕਿ ਬੀਤੇ ਦਿਨੀ ਤੁਸੀਂ ਐਸੋਸੀਏਟ ਪ੍ਰੋਫੈਸਰ ਯੂਨੀਵਰਸਿਟੀ ਦੇ ਵਿੱਚ ਤਾਇਨਾਤ ਹੋਏ ਹੋ, ਸੇਵਾਵਾਂ ਆਪਣੀਆਂ ਤੁਸੀਂ ਸ਼ੁਰੂ ਕੀਤੀਆਂ। ਸੋ ਕਿਵੇਂ ਲੱਗਦਾ ਜਦੋਂ ਇੱਕ ਵੱਡੀ ਪੋਸਟ ਤੇ ਜਾ ਕੇ ਤੁਸੀਂ ਯੂਨੀਵਰਸਿਟੀ ਦੇ ਵਿੱਚ ਜਾਂਦੇ ਹੋ ਤੇ ਉਹ ਯੂਨੀਵਰਸਿਟੀ ਜਿੱਥੇ ਇਹ ਲੱਗੇ ਕਿ ਯਾਰ ਤੁਸੀਂ ਆਪ ਉੱਥੇ ਕਾਰਜ ਕੀਤਾ, ਆਪਣੇ ਮਹਾਰਾਜਾ ਭੁਪਿੰਦਰ ਸਿੰਘ ਦਾ ਜ਼ਿਕਰ ਅਸੀਂ ਪਹਿਲਾਂ ਕਰ ਚੁੱਕੇ ਹਾਂ, ਉਹਨਾਂ ਦੀ ਤਸਵੀਰ, ਉਹਨਾਂ ਦਾ ਪੋਰਟਰੇਟ ਤੁਸੀਂ ਉੱਥੇ ਲਗਾਇਆ ਹੋਇਆ, ਕਿਵੇਂ ਦਾ ਮਹਿਸੂਸ ਕਰਦੇ ਹੋ ਜਦੋਂ ਦਸਤਾਰ ਬੰਨ੍ਹ ਕੇ ਇੱਕ, ਮੇਰੇ ਖਿਆਲ ਨਾਲ ਤੁਸੀਂ ਉੱਥੇ ਦਸਤਾਰਧਾਰੀ ਇਕੱਲੇ ਹੀ ਹੋ ਜਾਂ ਹੋਰ ਸਟਾਫ ਵੀ ਹੈ?
ਦੇਖੋ, ਮੇਰੇ ਪੂਰੇ ਹਸਪੀਟਲ 'ਚ ਰਾਊਂਡ ਅਬਾਊਟ ਕੋਈ 2,500 ਤੋਂ 3,000 ਡਾਕਟਰ ਔਰ ਪੈਰਾਮੈਡੀਕਲ ਤੇ ਬਹੁਤ ਵਾਧੂ ਕੰਮ ਕਰਦਾ ਔਰ ਉੱਥੇ ਮੈਂ ਇਕੱਲਾ ਸਰਦਾਰ ਹਾਂ।
ਜੀ।
ਔਰ ਪੂਰੇ ਇੰਸਟੀਚਿਊਟ ਦੇ ਵਿੱਚ ਪੜ੍ਹਾਉਣ ਵਾਲਾ ਵੀ ਮੈਂ ਇਕੱਲਾ ਸਰਦਾਰ ਹਾਂ ਮੈਡੀਕਲ ਦੇ ਵਿੱਚ। ਨੋ ਡਾਊਟ ਕਿ ਅੱਜ ਸਤਿਗੁਰ ਦੀ ਬੜੀ ਬਖਸ਼ਿਸ਼ ਹੈ ਕਿ ਸਾਡੇ ਉੱਥੇ ਜੀਸੀ ਯੂਨੀਵਰਸਿਟੀ ਦੇ ਵਿੱਚ ਸਾਡੇ ਪੰਜਾਬੀ ਪ੍ਰੋਫੈਸਰ ਕਲਿਆਣ ਸਿੰਘ ਜੀ ਸੇਵਾ ਦੇ ਰਹੇ ਨੇ। ਬੀਬੀ ਸਤਵੰਤ ਕੌਰ ਜਿਹੜੀ ਸਾਡੀ ਜਨਰਲ ਸਕੱਤਰ ਹੈ, ਉਹ ਇੱਕ ਹੀ ਸਾਡੀ ਯੂਨੀਵਰਸਿਟੀ ਦੇ ਵਿੱਚ ਪੰਜਾਬੀ ਪੜ੍ਹਾ ਰਹੇ ਹਨ।
ਜੀ।
ਮੈਂ ਸਮਝਦਾ ਹਾਂ ਕਿ ਦੇਖੋ, ਇਸ ਸਟੇਜ ਤੱਕ ਪਹੁੰਚਣ ਵਾਸਤੇ ਹਰ ਇਨਸਾਨ ਦੀ ਇੱਕ ਖੁਆਇਸ਼ ਹੁੰਦੀ ਹੈ। ਇਸ ਯੂਨੀਵਰਸਿਟੀ ਦੇ ਬਾਹਰ ਜਦੋਂ ਮੈਂ ਪੜ੍ਹਨ ਗਿਆ ਤੇ ਮੇਰੀ ਖੁਆਇਸ਼ ਸੀ ਕਿ ਕਾਸ਼ ਮੈਂ ਇਸ ਯੂਨੀਵਰਸਿਟੀ 'ਚ ਮੇਰਾ ਐਡਮਿਸ਼ਨ ਹੋ ਜਾਏ ਪੜ੍ਹਨ ਵਾਸਤੇ।
ਜੀ।
ਪਰ ਸਤਿਗੁਰ ਜੀ ਪਾਤਸ਼ਾਹ ਨੇ ਮੇਰੇ ਵਾਸਤੇ ਕੁਝ ਹੋਰ ਉੱਚਾ ਰੱਖਿਆ ਸੀ। ਮੈਂ ਕਿਸੇ ਹੋਰ ਯੂਨੀਵਰਸਿਟੀ 'ਚੋਂ ਪੜ੍ਹਿਆ, ਪਰ ਅੱਜ ਮੈਂ ਉਸੇ ਯੂਨੀਵਰਸਿਟੀ 'ਚ ਜਦੋਂ ਪੜ੍ਹਾਉਣ ਜਾਂਦਾ ਤੇ ਯਕੀਨ ਮੰਨਿਓ, ਉੱਥੇ ਦੇ ਬੱਚੇ, ਮੇਰੇ ਸਟੂਡੈਂਟ ਸਾਨੂੰ ਬਹੁਤ ਪਿਆਰ ਕਰਦੇ ਹਨ, ਸਾਨੂੰ ਜ਼ਿਆਦਾ ਇੱਜ਼ਤ ਤੇ ਰਿਸਪੈਕਟ ਤੇ ਮਾਣ ਤੇ ਸਤਿਕਾਰ ਦਿੰਦੇ ਹਨ। ਉਹ ਦੂਜਿਆਂ ਤੋਂ ਜ਼ਿਆਦਾ ਮੇਰੇ ਤੋਂ ਪੜ੍ਹਨਾ ਚਾਹੁੰਦੇ ਹਨ। ਉੱਥੇ ਦੇ ਜਿਹੜੇ ਸਾਡੇ ਪੇਸ਼ੈਂਟ ਨੇ, ਉਹ ਦੂਜਿਆਂ ਤੋਂ ਜ਼ਿਆਦਾ ਸਾਨੂੰ ਦਿਖਾਉਣਾ ਚਾਹੁੰਦੇ ਹਨ, ਕਿਉਂਕਿ ਮੈਂ ਤੁਹਾਡੇ ਨਾਲ ਰਸਤੇ 'ਚ ਗੱਲ ਕਰ ਰਿਹਾ ਸੀ, ਉਹ ਇੱਕ ਗੱਲ ਦੇ ਬੜੇ ਧਿਆਨ ਰੱਖਦੇ ਹਨ ਕਿ ਜਿਹੜਾ ਗੁਰੂ ਦਾ ਸਿੱਖ ਹੋਏਗਾ ਨਾ, ਉਹ ਝੂਠ ਨਹੀਂ ਬੋਲੇਗਾ, ਉਹ ਮੇਰੇ ਨਾਲ ਧੋਖਾ ਨਹੀਂ ਕਰੇਗਾ, ਉਹ ਸੱਚ ਬੋਲੇਗਾ ਤੇ ਸਾਨੂੰ ਦਵਾਈ ਵੀ ਠੀਕ ਲਿਖੂਗਾ, ਸਾਨੂੰ ਪੜ੍ਹਾਈ ਵੀ ਠੀਕ ਕਰੇਗਾ।
ਜੀ।
ਇਸ ਦੀ ਵਜ੍ਹਾ ਤੋਂ ਫਿਰ ਸਾਨੂੰ ਜਿਹੜੀ ਹੈ ਨਾ ਮਿਹਨਤ ਡਬਲ ਕਰਨੀ ਪਊਗੀ।
ਬਿਲਕੁਲ, ਬਿਲਕੁਲ।
ਆਪਣੇ ਆਪ ਨੂੰ ਮੇਨਟੇਨ ਰੱਖਣਾ ਔਰ ਜਿਹੜਾ ਸਾਡੇ ਗੁਰੂਆਂ ਨੇ, ਸਾਡੇ ਜਿਹੜੇ ਪੁਰਖਿਆਂ ਨੇ ਸ਼ਹਾਦਤਾਂ ਦਿੱਤੀਆਂ ਨੇ, ਸ਼ਹੀਦੀਆਂ ਦੇ ਕੇ ਇਹ ਦਸਤਾਰ ਸਜਾਈ ਹੈ, ਤੇ ਉਸ ਨੂੰ ਮੇਨਟੇਨ ਕਰਨ ਵਾਸਤੇ ਫਿਰ ਸਾਨੂੰ ਵੀ ਆਪਣੇ ਆਪਣੇ ਥਾਂ ਤੇ ਐਜ਼ ਏ ਰਿਪਰੈਜ਼ੈਂਟੇਟਿਵ ਕੁਝ ਨਾ ਕੁਝ ਕੁਰਬਾਨੀ ਔਰ ਜ਼ਿਆਦਾ ਮਿਹਨਤ ਕਰਨ ਦੀ ਲੋੜ ਪੈਂਦੀ ਹੈ।
ਜੀ ਬਿਲਕੁਲ। ਸੋ ਬਿਲਕੁਲ ਜੀ, ਦਸਤਾਰ ਸਜਾ ਕੇ ਜਦੋਂ ਤੁਸੀਂ ਵੱਡੇ ਅਹੁਦੇ ਤੇ ਪਹੁੰਚ ਜਾਂਦੇ ਹੋ ਤਾਂ ਜ਼ਿੰਮੇਵਾਰੀ ਜਿੱਥੇ ਤੁਹਾਨੂੰ ਅਹੁਦੇ ਦੀ ਹੁੰਦੀ ਹੈ, ਨਾਲ ਦੀ ਨਾਲ ਦਸਤਾਰ ਦੇ ਲਈ ਵੀ ਤੁਹਾਨੂੰ ਜਿਹੜਾ ਕੰਮ ਆ ਉਹ ਕਰਨਾ ਪੈਂਦਾ। ਜ਼ਿੰਮੇਵਾਰੀ ਉਹ ਵੀ ਸਾਡੇ ਜਿਹੜੀ ਗੁਰੂ ਦੀ ਹੈ, ਉਹ ਵੀ ਬਹੁਤ ਵੱਡੀ ਹੁੰਦੀ ਹੈ। ਸੋ ਗੁਰੂ ਦੀ ਜ਼ਿੰਮੇਵਾਰੀ ਤੋਂ ਮੈਨੂੰ ਗੱਲ ਯਾਦ ਆਈ, ਆਪਾਂ ਗੱਲ ਕਰਦੇ ਸੀ ਕਲੀਨਿਕ ਦੀ। ਸੋ ਤੁਸੀਂ ਲਾਹੌਰ ਦੇ ਵਿੱਚ ਆਪਣਾ ਕਲੀਨਿਕ ਵੀ ਚਲਾਉਂਦੇ ਹੋ। ਸੋ ਅਸੀਂ ਗੱਲ ਕਰ ਰਹੇ ਸੀ ਜੀ, ਡਾਕਟਰ ਸਾਹਿਬ ਨੇ ਦੱਸਿਆ ਕਿ ਕਲੀਨਿਕ ਦੇ ਵਿੱਚ ਕੋਈ ਵੀ ਜੇ ਗੁਰਸਿੱਖ ਆ ਜਾਂਦਾ ਤੇ ਮੈਂ ਉਤੋਂ ਕੋਈ ਫੀਸ ਆ ਜਿਹੜੀ ਉਹ ਨਹੀਂ ਲੈਂਦਾ, ਤੇ ਖਾਸ ਤੌਰ ਤੇ ਜੇ ਕੋਈ ਹੋਰ ਕਮਿਊਨਿਟੀ ਤੋਂ ਵੀ ਲੋੜਵੰਦ ਕੋਈ ਸਾਡੇ ਕੋਲ ਆ ਜਾਂਦਾ ਤਾਂ ਅਸੀਂ ਉਤੋਂ ਜਿਹੜੀ ਫੀਸ ਆ ਉਹ ਨਹੀਂ ਲੈਂਦੇ। ਸੋ ਇਹਦੇ ਪਿੱਛੇ ਦਾ ਕਨਸੈਪਟ ਕੀ, ਕੀ ਆਪਣੀ ਕੌਮ ਨੂੰ ਉੱਪਰ ਚੱਕਣਾ, ਅਸੀਂ ਘੱਟ ਗਿਣਤੀ 'ਚ ਆ, ਜਾਂ ਕੀ ਕਹਿਣਾ ਚਾਹੋਗੇ?
ਦੇਖੋ, ਇਹ ਮੈਂ ਸਮਝਦਾ ਕਿ ਜਿਸ ਵੇਲੇ ਬਾਬੇ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਸੱਚਾ ਸੌਦਾ 20 ਰੁਪਏ ਦਾ ਕੀਤਾ ਸੀ, ਆਪਾਂ ਉਹਨੂੰ ਸਿਰਫ ਲੰਗਰ ਦੇ ਨਾਲ ਰਿਲੇਟ ਕਰ ਲਿਆ। ਲੇਕਿਨ ਹਕੀਕਤ ਕੁਝ ਹੋਰ ਸੀ ਕਿ ਉਸ ਵੇਲੇ ਉਹਨਾਂ ਨੇ ਲੋੜਮੰਦ ਜਿਹੜੇ ਲੋਕ ਸਨ, ਉਹਨਾਂ ਵਾਸਤੇ ਪੁਸ਼ਾਕੇ ਵੀ ਦਿੱਤੇ, ਉਹਨਾਂ ਵਾਸਤੇ ਲੰਗਰ ਵੀ ਦਿੱਤਾ। ਔਰ ਇਹ ਕਨਸੈਪਟ ਮੈਂ ਜਿਹੜਾ ਸਮਝਦਾ ਕਿ ਐਜੂਕੇਸ਼ਨ ਦਾ ਲੰਗਰ, ਹੈਲਥ ਦਾ ਲੰਗਰ, ਜਿਸ ਜਿਸ ਫੀਲਡ 'ਚ ਅਸੀਂ ਹਾਂ, ਆਪਾਂ ਉਹਦਾ ਲੰਗਰ ਚਲਾਈਏ। ਔਰ ਚੂੰਕਿ ਮੈਂ ਪਹਿਲੇ ਗੱਲ ਕੀਤੀ ਕਿ ਮੇਰੇ ਵਾਸਤੇ ਸਾਰੀਆਂ ਸੰਗਤਾਂ ਨੇ ਬਹੁਤ ਸਾਰੀਆਂ ਅਰਦਾਸਾਂ ਕੀਤੀਆਂ ਪਾਕਿਸਤਾਨ ਦੇ ਵਿੱਚ, ਅੱਜ ਜਿਸ ਸਟੇਜ ਤੇ ਮੈਂ ਪਹੁੰਚਿਆ, ਉਹਨਾਂ ਦਾ ਮੇਰੇ ਉੱਤੇ ਰਾਈਟ ਹੈ ਕਿ ਮੈਂ ਉਹਨਾਂ ਨੂੰ ਇਹ ਫ੍ਰੀ ਸੇਵਾਵਾਂ ਦਿਆਂ। ਉਸ ਦੇ ਨਾਲ ਨਾਲ ਚੂੰਕਿ ਪਾਕਿਸਤਾਨ ਨੇ ਮੈਨੂੰ ਇਹ ਸਾਰਾ ਕੁਝ ਦਿੱਤਾ, ਉੱਥੇ ਅਗਰ ਕੋਈ ਬੰਦਾ, ਕੋਈ ਵੀ ਮਾਨੁਖ ਥੀ, ਕਿਉਂਕਿ ਗੁਰੂ ਨਾਨਕ ਦਾ ਦਰ ਜਿਹੜਾ ਹੈ ਉਹ ਕਿਸੇ ਮਜ਼ਹਬ ਨੂੰ, ਕਿਸੇ ਫਿਰਕੇ ਨੂੰ, ਕਿਸੇ ਰੇਸ ਨੂੰ ਨਹੀਂ ਵੇਖਦਾ, ਬਲਕਿ ਉਹ ਕਹਿੰਦਾ ਕਿ ਇਨਸਾਨੀਅਤ ਦੀ ਗੱਲ ਕਰਦਾ ਹੈ, ਏਕਤਾ ਦੀ ਗੱਲ ਕਰਦਾ ਹੈ, ਇਤਫਾਕ ਦੀ ਗੱਲ ਕਰਦਾ ਹੈ। ਫਿਰ ਉੱਥੇ ਆਪਾਂ ਨੋ ਡਾਊਟ ਕਿ ਜਿੰਨੇ ਵੀ ਪੂਅਰ ਲੋਕ ਨੇ, ਆਪਾਂ ਉਹਨਾਂ ਵਾਸਤੇ ਫ੍ਰੀ ਮੈਡੀਕਲ ਕੈਂਪ ਵੀ ਲਾਉਂਦੇ ਹਾਂ, ਆਪਾਂ ਉੱਥੇ ਰਾਸ਼ਨ ਦੀ ਸੇਵਾ ਵੀ ਕਰਦੇ ਹਾਂ, ਆਪਾਂ ਉੱਥੇ ਐਜੂਕੇਸ਼ਨ ਦੀ ਸੇਵਾ ਵੀ ਕਰਦੇ ਹਾਂ। ਔਰ ਜਿੱਥੇ ਮੇਰਾ ਕਲੀਨਿਕ ਦਾ ਨਾਮ ਹੀ ਸਰਦਾਰ ਜੀ ਚਾਈਲਡ ਐਂਡ ਮੈਡੀਕਲ ਸੈਂਟਰ ਹੈ, ਤੇ ਫਿਰ ਉੱਥੇ ਸਰਦਾਰ ਜੀ ਕਲੀਨਿਕ ਵਾਸਤੇ ਸਰਦਾਰਾਂ ਦੇ ਨਾਮ ਨੂੰ ਇਹ ਚੀਜ਼ ਜ਼ਰੂਰੀ ਹੋਣੀ ਚਾਹੀਦੀ ਹੈ ਕਿ ਅਗਰ ਉੱਥੇ ਕੋਈ ਔਰਫਨ ਆ ਗਿਆ ਜਾਂ ਉੱਥੇ ਕੋਈ ਐਸੇ ਜਿਹੜੇ ਕਿ ਨਾਨ ਅਫੋਰਡਿੰਗ ਨੇ, ਉਹਨਾਂ ਦੀ ਸੇਵਾ ਕਰਨੀ, ਮੇਰਾ ਖਿਆਲ ਹੈ ਕਿ ਇਹ ਮੈਂ ਕਿਸੇ ਉੱਤੇ ਕੋਈ ਅਹਿਸਾਨ ਨਹੀਂ ਕਰ ਰਿਹਾ, ਇਹ ਮੇਰੇ ਤੇ ਮੇਰੇ ਗੁਰੂ ਦਾ ਦਿੱਤਾ ਹੋਇਆ ਦਸਵੰਧ ਹੈ, ਜਿਹੜਾ ਕਿ ਮੈਂ ਦੇਣਾ ਹੀ ਦੇਣਾ।
ਜੀ ਬਿਲਕੁਲ। ਸੋ ਵਾਕਈ ਦਸਵੰਧ ਜਿਹੜਾ ਉਹ ਸਾਡੇ ਸਿੱਖ ਕੌਮ ਦੇ ਵਿੱਚ ਸਾਰਿਆਂ ਨੂੰ ਹੀ ਹੈ ਕਿ ਦਸਵੰਧ ਆ ਜਿਹੜਾ ਉਹ ਜ਼ਰੂਰ ਜਿਹੜਾ ਲੋੜਵੰਦਾਂ ਦੀ ਮਦਦ ਲਈ ਜ਼ਰੂਰ ਵਰਤਿਆ ਜਾਵੇ। ਸੋ ਜਿਵੇਂ ਡਾਕਟਰ ਸਾਹਿਬ ਉਹਨਾਂ ਨੇ ਕਿਹਾ ਕਿ ਮੈਂ ਜਿਹੜੀ ਮਦਦ ਕਰਦਾ ਉਹ ਮੇਰਾ ਦਸਵੰਧ ਆ। ਡਾਕਟਰ ਸਾਹਿਬ, ਬਹੁਤ ਸਾਰੀਆਂ ਸੰਗਤਾਂ ਨਨਕਾਣਾ ਸਾਹਿਬ ਦਰਸ਼ਨਾਂ ਲਈ ਜਾਣਾ ਚਾਹੁੰਦੀਆਂ, ਜਦੋਂ ਅਸੀਂ ਜਥੇ ਦੇ ਵਿੱਚ ਜਾਂਦੇ ਹਾਂ ਤਾਂ ਵੀਜ਼ਾ ਬੜਾ ਲਿਮਟਿਡ ਮਿਲਦਾ ਹੈ। ਤੁਸੀਂ ਸਿਰਫ ਨਨਕਾਣਾ ਸਾਹਿਬ ਜਾ ਸਕਦੇ ਹੋ, ਡੇਰਾ ਸਾਹਿਬ, ਪੰਜਾ ਸਾਹਿਬ, ਪਰ ਬਾਕੀ ਪਾਕਿਸਤਾਨ ਦੇ ਵਿੱਚ ਨਹੀਂ ਘੁੰਮ ਸਕਦੇ। ਤੇ ਕਈ ਵਾਰੀ ਇਹ ਵੀ ਦਿਲ 'ਚ ਹੁੰਦਾ ਕਿ ਯਾਰ ਸਾਡੇ ਪੁਰਖਿਆਂ ਦੇ ਪਿੰਡ ਆ ਜਿਹੜੇ, ਉਹ ਨਾਲ ਦੇ ਪਿੰਡ ਆ, ਅਸੀਂ ਉੱਥੇ ਜਾਣਾ ਚਾਹੁੰਦੇ ਆ, ਪਰ ਨਹੀਂ ਜਾਇਆ ਜਾਂਦਾ। ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ, ਕੀ ਇਹ ਸਾਰਾ ਕੁਝ ਓਪਨ ਹੋਣਾ ਚਾਹੀਦਾ?
ਦੇਖੋ, ਅਗਰ ਮੈਨੂੰ ਐਜ਼ ਏ ਗੁਰਸਿੱਖ ਪੁੱਛੋਗੇ ਤੇ ਕੋਈ ਵੀ ਤੁਹਾਡੇ ਇਸ ਸਵਾਲ ਦਾ ਜਵਾਬ ਨਾ ਦੇ ਵਿੱਚ ਨਹੀਂ ਦੇਗਾ।
ਜੀ।
ਆਪਾਂ ਹਮੇਸ਼ਾ ਚਾਹੁੰਦੇ ਹਾਂ ਕਿ ਸਾਰੇ ਆਣ, ਹਰ ਥਾਂ ਤੇ ਜਾਣ। ਦੇਖੋ, ਲੇਕਿਨ ਇਸ ਦੇ ਪਿੱਛੇ ਬਹੁਤ ਸਾਰੀ SOPs ਹੁੰਦੀਆਂ ਨੇ ਮੁਲਕਾਂ ਦੀਆਂ, ਕੰਟਰੀਜ਼ ਦੀ। ਉਸ ਤੋਂ ਬਾਅਦ ਤੁਹਾਡੀ ਸਿਕਿਉਰਿਟੀ ਚੀਜ਼ ਬਹੁਤ ਇੰਪੋਰਟੈਂਟ ਹੋ ਜਾਂਦੀ ਹੈ ਕਿ ਜਿਹੜੇ ਕਿ ਇਨੀਸ਼ੀਅਲੀ ਅਗਰ ਤੁਸੀਂ ਦੇਖੋ ਤੇ ਤੁਸੀਂ ਸਿਰਫ ਪੰਜਾ ਸਾਹਿਬ ਦੇ ਦਰਸ਼ਨ ਕਰਦੇ ਸੀ, ਡੇਰਾ ਸਾਹਿਬ, ਨਨਕਾਣਾ ਸਾਹਿਬ। ਅੱਜ ਸੰਗਤਾਂ ਰੋੜੀ ਸਾਹਿਬ ਦੇ ਵੀ ਦਰਸ਼ਨ ਕਰਦੇ ਹਨ, ਸੱਚੇ ਸੌਦੇ ਦੇ ਵੀ ਕਰਦੇ ਹਨ, ਇਸ ਤੋਂ ਇਲਾਵਾ ਕਰਤਾਰਪੁਰ ਸਾਹਿਬ ਵੀ ਜਾਂਦੀਆਂ ਹਨ। ਇਸ ਦੇ ਨਾਲ ਨਾਲ ਅਗਰ ਡਾਇਸਪੋਰਾ ਦੀ ਗੱਲ ਕੀਤੀ ਜਾਵੇ ਤੇ ਪੂਰੇ ਦੁਨੀਆ ਦਾ ਭਰ ਦਾ ਜਿਹੜਾ ਸਾਡਾ ਸਿੱਖ ਸੰਗਤ ਹੈ, ਉਹ ਕਿਸੇ ਵੀ ਸ਼ਹਿਰ ਦੇ ਵਿੱਚ ਜਾ ਸਕਦੀ ਹੈ, ਉਹਨਾਂ ਵਾਸਤੇ ਕੋਈ ਰਿਸਟ੍ਰਿਕਸ਼ਨ ਨਹੀਂ ਹੈ। ਪਰ ਅਗਰ ਤੁਸੀਂ ਚੜ੍ਹਦੇ ਪੰਜਾਬ ਦੀ ਗੱਲ ਕਰੋ ਤੇ ਜਦੋਂ ਆਪਾਂ ਵੀ ਜਾਵਾਂਗੇ ਤੇ ਸਾਨੂੰ ਜਿਹੜਾ ਵੀਜ਼ਾ ਮਿਲਦਾ ਹੈ ਕਿ ਤੁਸੀਂ ਦਿੱਲੀ ਜਾ ਸਕਦੇ ਹੋ, ਪਰ ਤੁਸੀਂ ਅੰਮ੍ਰਿਤਸਰ ਨਹੀਂ ਜਾ ਸਕਦੇ, ਤੁਸੀਂ ਜਲੰਧਰ ਨਹੀਂ ਜਾ ਸਕਦੇ, ਤੁਸੀਂ ਫਲਾਣੀ ਥਾਂ ਤੇ ਜਾ ਸਕਦੇ ਹੋ। ਇਹ ਕੰਟਰੀ ਬੇਸਿਸ ਦੇ ਉੱਤੇ ਹਨ। ਅਦਰਵਾਈਜ਼ ਤੇ ਜਿਹੜੀ ਅਸੀਂ ਪਹਿਲੇ ਗੱਲ ਕੀਤੀ ਹੈ ਕਿ ਤੁਹਾਡਾ ਕੀ ਖਿਆਲ ਹੈ ਕਿ ਜੇ ਤੁਹਾਡਾ ਮਨ ਕਰਦਾ ਹੈ ਕਿ ਤੁਸੀਂ ਪੂਰਾ ਪਾਕਿਸਤਾਨ ਘੁੰਮੋ ਫਿਰੋ, ਕੀ ਸਾਡਾ ਮਨ ਨਹੀਂ ਕਰਦਾ ਕਿ ਅਸੀਂ ਹਿੰਦੁਸਤਾਨ ਦੀ ਧਰਤੀ ਤੇ ਜਾਈਏ ਤੇ ਆਪਣਾ ਪੂਰਾ ਇਤਿਹਾਸ ਵਿਚਰ ਕੇ ਆਈਏ, ਕਿਸੇ ਦੇ ਨਾਲ ਗੱਲਬਾਤ ਕਰੀਏ ਆਪਣੇ ਇਤਿਹਾਸ? ਸੋ ਸਤਿਗੁਰ ਸੱਚੇ ਪਾਤਸ਼ਾਹ ਕਰੇ ਕਿ ਆਪਾਂ ਹਰ ਗੁਜ਼ਰਦੇ ਦਿਨ ਦੇ ਨਾਲ ਆਪਾਂ ਇਹ ਵੱਧ ਤੋਂ ਵੱਧ ਹੋਰ ਥਾਵਾਂ ਨੂੰ ਓਪਨ ਕਰ ਸਕੀਏ। ਅਸੀਂ ਕੀਤਾ ਹੈ, ਅਸੀਂ ਕਰਤਾਰਪੁਰ ਸਾਹਿਬ ਦਾ ਲਾਂਘਾ ਖੋਲ੍ਹਿਆ, ਅਸੀਂ 5000 ਸੰਗਤ ਨੂੰ ਅਲਾਉ ਕੀਤਾ ਹੈ ਪਾਕਿਸਤਾਨ ਦੀ ਗੌਰਮੈਂਟ ਨੇ, ਪਰ ਬੜੇ ਅਫਸੋਸ ਦੇ ਨਾਲ ਕਹਿਣਾ ਪੈਂਦਾ ਕਿ ਅੱਜ 300 ਤੋਂ 400 ਦੀ ਸੰਗਤ ਆਂਦੀ ਹੈ।
ਜੀ।
ਸਾਡਾ ਜਿਹੜਾ ਪ੍ਰਬੰਧ ਹੈ ਉਹ ਪਰ ਡੇ 5000 ਹੈ। ਜੇ ਅੱਜ ਸੰਗਤਾਂ 5000 ਤੱਕ ਪਹੁੰਚ ਜਾਣ, ਹੋ ਸਕਦਾ ਹੈ ਕਿ ਆਉਣ ਵਾਲੇ ਦਿਨਾਂ 'ਚ ਆਪਾਂ ਇਹਨੂੰ 7000 ਕਰ ਦਈਏ, 10,000 ਕਰ ਦਈਏ। ਪਰ ਗੱਲ ਉੱਥੇ ਹੀ ਹੈ ਕਿ ਜੇ ਪਾਕਿਸਤਾਨ ਨੇ ਖੁੱਲ੍ਹੇ ਦਿਲ ਨਾਲ ਤੁਹਾਨੂੰ ਸੱਦਾ ਦਿੱਤਾ ਹੈ, ਅੱਜ ਮੈਂ as a member of Pakistan Sikh Gurdwara Prabandhak Committee ਤੇ ਆਪ ਸਾਰਿਆਂ ਦਾ ਦਾਸ, ਮੈਂ ਬੇਨਤੀ ਕਰਾਂਗਾ ਕਿ ਪੂਰੇ ਸੰਸਾਰ ਭਰ ਦੇ ਸੰਗਤ ਸਾਡੇ ਕੋਲ ਆਓ ਆਪਣੇ ਦਰਸ਼ਨ ਕਰੋ, ਗੁਰਧਾਮਾਂ ਦੇ ਇਤਿਹਾਸ ਨੂੰ ਦੇਖੋ।
ਜੀ।
ਔਰ ਇਸੇ ਤਰ੍ਹਾਂ ਸਾਡੇ ਵਾਸਤੇ ਵੀ ਕੋਈ ਜਿਹੜੇ ਸਾਡੀ ਉੱਥੇ ਦੇ ਪ੍ਰਬੰਧਕ ਹਨ, ਜਿਹੜੇ ਕਿ ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਹਰਿਆਣਾ ਕਮੇਟੀ ਹੈ, ਇਹ ਸਾਰੇ ਉਚੇਚੇ ਪਾਤੇ ਇਹਨਾਂ ਨੂੰ ਸਟੈਪਸ ਨੂੰ ਲਓ ਕਿ ਆਖਰਕਾਰ ਪਾਕਿਸਤਾਨ 'ਚ ਰਹਿੰਦੇ ਆ ਸਿਰਫ 18,000 ਸੰਗਤ ਹੈ ਜਾਂ 20,000 ਹੈ ਜਾਂ 15,000। ਜੇ ਤੁਸੀਂ ਮਹੀਨੇ ਦੇ ਵਿੱਚ ਕੋਈ 50-100 ਬੰਦਾ ਬੁਲਾ ਲਓਗੇ ਜਾਂ ਸਾਲ 'ਚ 1000, 2000 ਬੁਲਾ ਲਓਗੇ ਤੇ ਤੁਹਾਡੇ ਵਾਸਤੇ ਤਾਂ ਸੌਖਾ ਹੈ।
ਜੀ।
ਸਾਡੇ ਵਾਸਤੇ ਇੰਨੀਆਂ ਸੰਗਤਾਂ ਨੂੰ ਆਪਾਂ ਕਹਿੰਦੇ ਆ ਤੁਸੀਂ ਆਓ ਤੇ ਤੁਸੀਂ ਵੀ ਆਪਣੇ ਦਰਵਾਜ਼ੇ ਖੋਲੋ ਤਾਂ ਕਿ ਆਪਾਂ ਵੀ ਵੱਧ ਚੜ੍ਹ ਕੇ ਉੱਥੇ ਦਰਸ਼ਨ ਕਰ ਸਕੀਏ ਤੇ ਇਹ ਰਿਸਟ੍ਰਿਕਸ਼ਨਾਂ ਉਦੋਂ ਹੀ ਫਿਰ ਘਟਦੀਆਂ ਜਾਣਗੀਆਂ।
ਉਹ ਬਿਲਕੁਲ ਜੀ, ਭਾਈ ਸਾਹਿਬ ਨੇ ਆਪਣੇ ਨਿਊਜ਼ੀਲੈਂਡ ਦੇ ਟ੍ਰਿਪ ਦੌਰਾਨ ਬੜਾ ਘੱਟ ਦਿਨਾਂ ਦਾ ਇਹਨਾਂ ਦਾ ਟ੍ਰਿਪ ਸੀ, ਸੋ ਸਾਨੂੰ ਸਮਾਂ ਦਿੱਤਾ, ਸੋ ਧੰਨਵਾਦ ਇਹਨਾਂ ਦਾ ਵੀ।
ਆਪ ਸਾਰਿਆਂ ਦਾ ਬਹੁਤ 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 ਧੰਨਵਾਦ ਤੇ ਵੀਰ ਜੀ, ਉਚੇਚੇ ਤੌਰ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਸਾਨੂੰ ਸਮਾਂ ਦਿੱਤਾ, ਸਾਨੂੰ ਮਾਣ ਤੇ ਸਤਿਕਾਰ ਦਿੱਤਾ। ਨਿਊਜ਼ੀਲੈਂਡ ਦੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਸਨ ਡਾਕਟਰ ਮਿਮਪਾਲ ਸਿੰਘ, ਜਿਹੜੇ ਪਾਕਿਸਤਾਨ ਦੇ ਵਿੱਚ ਜਿਨ੍ਹਾਂ ਨੂੰ ਪਹਿਲੇ ਗੁਰਸਿੱਖ ਡਾਕਟਰ ਹੋਣ ਦਾ ਮਾਣ ਹਾਸਲ ਹੈ। ਸੋ ਇਹਨਾਂ ਦੇ ਨਾਲ ਆਪਾਂ ਜਿਹੜੀ ਗੱਲਬਾਤ ਇਹ ਕੀਤੀ ਹੈ। ਸੋ ਇੱਥੇ ਹੀ ਹੁਣ ਤੁਸੀਂ ਮੈਨੂੰ ਹਰਮਨ ਨੂੰ ਦਿਓ ਇਜਾਜ਼ਤ। ਧੰਨਵਾਦ, ਸਤਿ ਸ਼੍ਰੀ ਅਕਾਲ।